ਇਸ ਸਮੇਂ ਆਪਾਂ ਖੜੇ ਆ ਅਬੋਹਰ ਦੇ ਹਨੂੰਮਾਨਗੜ੍ਹ ਰੋਡ ਚੌਂਕ ਦੇ ਵਿੱਚ, ਜਿੱਥੇ ਜਾਮ ਹੈ ਜਿਹੜਾ ਉਹ ਲਾ ਦਿੱਤਾ ਗਿਆ। ਪੰਜਾਬ ਰੋਡਵੇਜ ਦੇ ਕੰਡਕਟਰਾਂ ਤੇ ਡਰਾਈਵਰਾਂ ਵੱਲੋਂ ਇਹ ਜਿਹੜਾ ਜਾਮ ਹੈ ਲਾਇਆ ਗਿਆ। ਕੁੱਟਮਾਰ ਹੋਈ ਸੀ ਗੁਰਸਿੱਖ ਬੰਦੇ ਦੀ, ਤਾਂ ਕਾਰਵਾਈ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਵੀ ਕਾਰਵਾਈ ਨੂੰ ਲੈ ਕੇ ਜਿਹੜਾ ਉਹਨਾਂ ਵੱਲੋਂ ਇਹ ਜਾਮ ਹੈ ਉਹ ਲਾਇਆ ਗਿਆ ਹੈ। ਇੱਥੇ ਮੌਜੂਦ ਨੇ, ਕਾਰਵਾਈ ਦੀ ਮੰਗ ਨੂੰ ਲੈ ਕੇ ਜਾਮ ਲਾਇਆ ਗਿਆ ਹੈ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਹ ਬਾਈ ਜੀ ਜਿਹੜੇ ਇੱਥੇ ਖੜੇ ਨੇ, ਇਹਨਾਂ ਨਾਲ ਕੱਲ ਜਿਹੜੀ ਘਟਨਾ ਵਾਪਰੀ ਸੀ, ਕੀ ਹੋਇਆ ਸੀ ਬਾਈ ਜੀ?
ਭਾਈ ਜੀ, ਨਾਰਥਰਨ ਟਰਾਂਸਪੋਰਟ ਦੀ ਗੱਡੀ ਸੀ।
ਹਾਂ।
ਇਹ ਆਪਣੇ ਪੰਜ ਛੇ ਬੰਦਿਆਂ ਨੂੰ ਨਾਲ ਲੈ ਕੇ ਜਿਹੜਾ ਮੇਰੇ ਗਲ ਪਏ ਸੀ।
ਹਾਂ। ਹਾਂ।
ਇਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਦਾੜੀ ਨੂੰ ਹੱਥ ਪਾਇਆ, ਮੇਰੀ ਸ੍ਰੀ ਸਾਹਿਬ ਤੋੜੀ ਆ, ਕਿਰਪਾਨ ਤੋੜੀ, ਜਿਹਨੂੰ ਇਹਨਾਂ ਨੇ ਆ ਪੈਰਾਂ ਦੇ ਵਿੱਚ ਰੋਲਿਆ।
ਹਾਂ। ਹੂੰ।
ਉਸ ਤੋਂ ਬਾਅਦ ਇਹ ਸਾਰੀ ਜਿਹੜੀ ਕਾਰਵਾਈ ਆ, ਇਹ ਥਾਣਾ ਸਿਟੀ ਐਸਐਚਓ ਸਾਹਿਬ ਦੇ ਅਧੀਨ ਗਈ ਸੀ, ਜਿਹੜੀ ਇਹਨਾਂ ਨੇ ਸਾਡੇ ਤੇ ਬਿਲਕੁਲ ਸਾਡੀ ਗੱਲ ਨਹੀਂ ਸੁਣੀ।
ਹਾਂ।
ਉਹਨਾਂ ਬੰਦ- ਉਹਦਾ ਕੋਈ ਪੋਲੀਟੀਕਲ ਦਬਾਅ ਹੋਣ ਦੇ ਕਾਰਨ ਜਾਂ ਇਹਨਾਂ ਨੇ ਜਿਹੜਾ ਬਿਲਕੁਲ ਇੱਕ ਨਾਮਾਲੂਮ ਜਿਹਾ ਪਰਚਾ ਕੱਟਿਆ, ਜਿਹਦੇ ਤੇ ਕੋਈ ਵੀ ਧਾਰਾ ਸ਼ੋਅ ਨਹੀਂ ਹੁੰਦੀ। ਸੋ ਅਸੀਂ ਇਸ ਕਰਕੇ ਇਹ ਅੱਜ ਜਾਮ ਲਾਇਆ। ਇਹਨਾਂ ਨੂੰ ਅਸੀਂ ਕੱਲ ਲਿਖਤੀ ਤੌਰ ਤੇ ਲਿਖ ਕੇ ਦਿੱਤਾ ਸੀ, ਜੇਕਰ ਤੁਸੀਂ ਸਾਡੇ ਤੇ ਕੋਈ ਕਾਰਵਾਈ ਇਹੋ ਜਿਹੀ ਇਹਨਾਂ ਬੰਦਿਆਂ ਤੇ ਨਹੀਂ ਕਰਦੇ ਤਾਂ ਅਸੀਂ ਇਹ ਜਿਹੜਾ ਚੌਂਕ ਆ ਜਾਮ ਕਰਾਂਗੇ। ਇਸ ਦੇ ਥਰੂ ਅਸੀਂ ਅੱਜ ਚੌਂਕ ਜਿਹੜਾ ਬੰਦ ਕੀਤਾ ਹੈ। ਜਿੰਨਾ ਚਿਰ ਇਸ ਥਾਣੇ ਦੇ ਐਸਐਚਓ ਜਾਂ ਕੋਈ ਮੌਜੂਦਾ ਅਧਿਕਾਰੀ ਪਰਚਾ ਨਹੀਂ ਕੱਟਦੇ, ਇਹਨਾਂ ਦੇ ਧਾਰਾ ਜਿਹੜੀ ਬਣਦੀ ਆ ਕੇਸਾਂ ਦੀ ਬੇਅਦਬੀ, ਸ੍ਰੀ ਸਾਹਿਬ ਗੁਰੂ ਮਹਾਰਾਜ ਦੇ ਸ਼ਸਤਰਾਂ ਦਾ ਜਿਹੜਾ ਨੇ ਬੇਅਦਬੀ ਕੀਤੀ ਆ, ਜਿਹੜੀ ਧਾਰਾ ਨਹੀਂ ਲਾਉਂਦੇ, ਓਨਾ ਚਿਰ ਅਸੀਂ ਚੌਂਕ ਨਹੀਂ ਖੋਲਾਂਗੇ।
ਤਾਂ ਰੋਡਵੇਜ ਦੇ ਡਰਾਈਵਰਾਂ ਤੇ ਕੰਡਕਟਰਾਂ ਵੱਲੋਂ ਜਿਹੜਾ ਜਾਮ ਹੈ ਉਹ ਲਾ ਦਿੱਤਾ ਗਿਆ ਹੈ। ਇਸ ਜਗ੍ਹਾ ਦੇ ਉੱਪਰ ਬੱਸਾਂ ਲਾ ਕੇ ਜਿਹੜਾ ਸੜਕ ਹੈ ਉਹ ਬੰਦ ਕਰ ਦਿੱਤੀ ਗਈ ਹੈ। ਤਾਂ ਕਾਰਵਾਈ ਦੀ ਮੰਗ ਇਹ ਕੀਤੀ ਗਈ ਹੈ ਕਿ ਜਿਹੜਾ ਪਰਚਾ ਕੀਤਾ ਗਿਆ ਹੈ, ਉਹ ਜਿਹੜੀ ਕਾਰਵਾਈ ਹੈ ਉਹ ਸਖਤ ਕਾਰਵਾਈ ਨਹੀਂ ਹੋਈ, ਜਿਸ ਕਾਰਨ ਉਹਨਾਂ ਵਿੱਚ ਰੋਸ ਹੈ ਤੇ ਉਹਨਾਂ ਨੇ ਇਸ ਸਬੰਧ ਵਿੱਚ ਪਹਿਲਾਂ ਅਗਾਊਂ ਸੂਚਿਤ ਹੈ ਜਿਹੜਾ ਉਹ ਕਰ ਦਿੱਤਾ ਸੀ ਪੁਲਿਸ ਨੂੰ ਤੇ ਸਾਰਾ ਜਿਹੜਾ ਰੋਡ ਹੈ ਉਹ ਜਾਮ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਥਾਣਾ ਚੌਂਕ ਸਮੇਤ ਜਿਹੜੇ ਦੋਨੇ ਪਾਸੇ ਇਹਨਾਂ ਨੇ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਉਹ ਲਾ ਕੇ ਜਾਮ ਹੈ ਜਿਹੜਾ ਉਹ ਲਾ ਦਿੱਤਾ। ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਥਾਣੇ ਦੇ ਬਾਹਰ ਜਿਹੜਾ ਚੌਂਕ ਹੈ ਉਹ ਚੌਂਕ ਦੋਨੇ ਪਾਸੇ ਤੋਂ ਬੰਦ ਕਰਤਾ। ਇੱਕ ਪਾਸੇ ਮਲੋਟ ਰੋਡ, ਇੱਕ ਪਾਸੇ ਫਾਜ਼ਿਲਕਾ ਰੋਡ ਹੈ ਜਿਹੜੀ, ਇਹ ਦੋਨੇ ਸੜਕਾਂ ਜਿਹੜੀਆਂ ਉਹਨਾਂ ਨੇ ਬੰਦ ਹੈ ਉਹ ਕਰ ਦਿੱਤੀਆਂ। ਤਾਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਕੁੱਟਮਾਰ ਹੋਈ ਸੀ, ਕੇਸਾਂ ਦੀ ਬੇਅਦਬੀ ਹੋਈ ਸੀ, ਉਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਹੈ ਜਿਹੜੀ ਉਹ ਪੁਲਿਸ ਵੱਲੋਂ ਨਹੀਂ ਕੀਤੀ ਗਈ ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਜਿਹੜਾ ਇਹ ਜਾਮ ਹੈ ਉਹ ਲੱਗਿਆ ਰਹੂਗਾ। ਤਾਂ ਜਾਮ ਹੈ ਜਿਹੜਾ ਇਹਨਾਂ ਵੱਲੋਂ ਲਾ ਦਿੱਤਾ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪੁਲਿਸ ਕੀ ਕਾਰਵਾਈ ਕਰਦੀ ਹੈ, ਕਿਵੇਂ ਜਾਮ ਹੈ ਜਿਹੜਾ ਖੁੱਲ੍ਹਦਾ ਹੈ। ਪੰਜਾਬ ਰੋਡਵੇਜ ਦੇ ਬੱਸ ਦੇ ਜਿਹੜੇ ਡਰਾਈਵਰ ਅਤੇ ਕੰਡਕਟਰ ਹੈ, ਉਹਨਾਂ ਵੱਲੋਂ ਜਿਹੜਾ ਇਹ ਜਾਮ ਹੈ ਉਹ ਲਾਇਆ ਗਿਆ। ਤਾਂ ਇਹਨਾਂ ਦੀ ਮੰਗ ਹੈ ਕਿ ਜਿੰਨਾ ਚਿਰ ਬੇਅਦਬੀ ਕੇਸਾਂ ਦੀ ਜਿਹੜੀ ਹੋਈ ਹੈ ਉਹਦੀ ਧਾਰਾ ਨਹੀਂ ਲੱਗਦੀ, ਓਨਾ ਚਿਰ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਇਹ ਜਾਮ ਹੈ ਜਿਹੜਾ ਉਹ ਨਹੀਂ ਖੋਲ੍ਹਣਗੇ। ਤਾਂ ਇਹਨਾਂ ਵੱਲੋਂ ਜਿਹੜਾ ਜਾਮ ਨਹੀਂ ਖੋਲ੍ਹਿਆ ਜਾਵੇਗਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।